ਇਹ ਮੇਰੀ ਪਰਸਨਲ ਟੇਕ ਆ। ਉਹਦੇ 'ਚ ਅਸੀਂ ਉਹੀ ਡਾਇਲੋਗ ਬਣਾ ਲਿਆ ਕਿ ਜਿਹੜੀ ਪੜ੍ਹਾਈ ਜ਼ਿੰਦਗੀ 'ਚ ਕੰਮ ਨਹੀਂ ਨਾ ਆਉਂਦੀ, ਮੇਰੇ ਲਈ ਉਹਦੇ ਕੋਈ ਮਾਇਨੇ ਨਹੀਂ। ਹੁਣ ਕੁਛ ਚੀਜ਼ਾਂ ਹੈ ਜਿਹੜੀਆਂ ਤੁਸੀਂ ਸਕੂਲ 'ਚ ਸਿੱਖੀਆਂ, ਪੇਪਰ 'ਚ ਲਿਖਤੀਆਂ, ਨੰਬਰ ਆ ਗਏ, ਪਾਸ ਹੋ ਗਏ, ਮੁੜ ਕੇ ਜ਼ਿੰਦਗੀ 'ਚ ਕਦੀ ਆਏ ਨਹੀਂ। ਇਹੀ ਮੈਂ ਸੋਚਦਾ ਕਿ Education System ਦੇ ਵਿੱਚ ਬੱਚਿਆਂ ਨੂੰ ਉਹ ਚੀਜ਼ ਸਿਖਾਈ ਜਾਵੇ ਤਾਂ ਕਿ ਉਹ ਜ਼ਿੰਦਗੀ 'ਚ ਕੋਈ ਵੀ ਜੇਕਰ ਕੋਈ ਫੈਸਲਾ ਲੈਣਾ, ਕਿਤੇ ਜ਼ਿੰਦਗੀ 'ਚ ਔਖਿਆਈ ਆ, ਕਿਤੇ ਕੁਛ ਆ, ਹਰੇਕ ਚੀਜ਼ ਨੂੰ ਸੁਲਝਾਉਣ ਦੇ ਲਈ ਉਹ ਪੜ੍ਹਾਈ ਕੰਮ ਆਵੇ।
ਅਸੀਂ ਬੱਚੇ ਨੂੰ ਸਕੂਲ ਭੇਜਦੇ ਹਾਂ, ਆਪਾਂ ਉਹਨੂੰ ਜ਼ੋਰ ਦਿੰਦੇ ਵੀ ਵਧੀਆ ਨੰਬਰ ਲੈ ਕੇ ਆ ਜਾਂ ਇੰਜੀਨੀਅਰ ਬਣਨਾ ਹੈ, ਡਾਕਟਰ ਬਣਨਾ ਹੈ, ਬਟ ਇੱਕ ਇਮੇਜ ਬਿਲਡ ਹੁੰਦਾ, ਉਸ ਦੇ ਉੱਤੇ ਕੋਈ ਵੀ ਕੰਮ ਨਹੀਂ ਕਰਦਾ ਹੈਗਾ। ਅਜਿਹਾ ਵੀ ਹੁੰਦਾ ਵੀ ਜਦੋਂ ਬੱਚੇ ਵੱਡੇ ਹੋ ਕੇ ਕੁਛ ਨਾ ਕੁਛ ਬਣ ਜਾਂਦੇ ਆ, ਜਾਂ IAS ਬਣ ਗਏ, IPS ਬਣ ਗਏ, ਡਾਕਟਰ ਬਣ ਗਏ, ਵੱਡੇ ਅਧਿਕਾਰੀ ਬਣ ਗਏ ਬੇਸਿਕਲੀ, ਤਾਂ ਕਿਤੇ ਨਾ ਕਿਤੇ ਉਹ ਵੀ ਰਿਸ਼ਵਤ ਲੈਂਦੇ ਹੋਏ ਨਜ਼ਰ ਆਉਂਦੇ ਆ।
ਇਹ ਮੈਂ ਨਹੀਂ ਕਹਿੰਦਾ ਕਿ ਪੜ੍ਹਨਾ ਨਹੀਂ ਚਾਹੀਦਾ ਜਾਂ ਨੰਬਰ ਨਹੀਂ ਲੈਣੇ ਚਾਹੀਦੇ। ਇਹ ਇੱਕ ਡਿਸਿਪਲਿਨਡ ਆਰਗੇਨਾਈਜੇਸ਼ਨ ਆ ਜਿਹੜੀ ਜਿੱਦਾਂ ਚੱਲਦੀ ਆ ਉੱਦਾਂ ਹੀ ਚਲਾਉਣੀ ਪੈਣੀ ਆ, ਕਿਉਂਕਿ ਹਰ ਬੰਦੇ ਨੇ ਸਾਇੰਟਿਸਟ ਨਹੀਂ ਬਣਨਾ ਹੁੰਦਾ, ਹਰ ਬੰਦੇ ਨੇ ਰੋਕਟ ਸਾਇੰਸ ਨਹੀਂ ਪੜ੍ਹਨੀ ਹੁੰਦੀ, ਪਰ ਹਰ ਬੰਦੇ ਨੇ ਜ਼ਿੰਦਗੀ ਤਾਂ ਜਿਉਣੀ ਆ ਨਾ। ਜਿਹੜੇ ਵੀ ਬੱਚਿਆਂ ਨੇ ਬਹੁਤ ਵੱਡੇ ਕੰਮ, ਬੱਚੇ ਕੀ ਵੱਡਿਆਂ ਨੇ ਕੰਮ ਕੀਤੇ ਆ, ਉਹ ਬਾਗੀ ਤਾਂ ਹੋਏ ਹੀ ਨੇ, ਮਾਪਿਆਂ ਤੋਂ ਵੀ, ਟੀਚਰਸ ਤੋਂ ਵੀ, ਸੁਸਾਇਟੀ ਤੋਂ ਵੀ, ਮੁਹੱਬਤ ਤੋਂ ਵੀ, ਘਰਦਿਆਂ ਤੋਂ ਵੀ, ਸਾਰਿਆਂ ਤੋਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ, ਮੈਂ ਸੋਨੀਆ। ਸੋ ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੀ ਹਾਂ, ਉਹਨਾਂ ਦਾ ਨਾਮ ਹੈ Dr. Satinder Sartaj. ਇਹਨਾਂ ਦੀ ਫਿਲਮ ਜੋ ਆ 7 ਫਰਵਰੀ ਨੂੰ ਹੁਸ਼ਿਆਰ ਸਿੰਘ ਆਪਣਾ ਅਰਸਤੂ ਰਿਲੀਜ਼ ਹੋਣ ਜਾ ਰਹੀ ਹੈ। ਸੋ ਇਸ ਨਾਲ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸੋਨੀਆ। ਸਤਿ ਸ਼੍ਰੀ ਅਕਾਲ।
ਕਿਵੇਂ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਛਾ, ਬੈਕ ਟੂ ਬੈਕ ਇੰਟਰਵਿਊਜ਼ ਦੇ ਰਹੇ ਹੋ, ਕਿਵੇਂ ਦਾ ਲੱਗ ਰਿਹਾ?
<laughs> ਠੀਕ ਹੈ ਜੀ, ਇਹ ਤਾਂ ਪਾਰਟ ਆਫ ਜੌਬ ਆ ਤੇ ਹਾਂਜੀ।
ਜੀ, ਤੁਹਾਡੀ ਫਿਲਮ ਦਾ ਅਸੀਂ ਟ੍ਰੇਲਰ ਦੇਖਿਆ, ਉਸ ਤੋਂ ਤੁਹਾਡੇ ਕਿਰਦਾਰ ਦਾ ਕੁਛ ਨਾ ਕੁਛ ਅੰਦਾਜ਼ਾ ਹੋ ਗਿਆ, ਪਰ ਜੇ ਆਪਾਂ ਫਿਲਮ ਦੇ ਨਾਮ ਦੀ ਗੱਲ ਕਰੀਏ, ਹੁਸ਼ਿਆਰ ਸਿੰਘ ਆਪਣਾ ਅਰਸਤੂ, ਮੈਂ ਪਹਿਲੇ ਇਸ ਦਾ ਮਤਲਬ ਵੀ ਸਮਝਣਾ ਚਾਹੁੰਦੀ ਹਾਂ। ਇੱਕ ਹੋਰ ਗੱਲ, ਇਹ ਮੈਂ ਇਸ ਦੇ ਬਾਰੇ ਜਦੋਂ ਸਰਚ ਕੀਤਾ ਤਾਂ ਐਵੇਂ ਨਜ਼ਰ ਆਇਆ ਵੀ ਯੂਨਾਨੀ ਭਾਸ਼ਾ ਦਾ ਸ਼ਬਦ ਹੈਗਾ। ਸੋ ਜੇ ਅਗਰ ਆਪਾਂ ਤੁਹਾਡੇ ਗਾਣਿਆਂ ਦੀ ਗੱਲ ਕਰੀਏ, ਉਸ ਦੇ ਵਿੱਚ ਉਰਦੂ ਜਾਂ ਫਾਰਸੀ ਦੇ ਸ਼ਬਦ ਹੁੰਦੇ ਹੀ ਆ ਜ਼ਿਆਦਾਤਰ, ਮੇਰੇ ਵਰਗੇ ਲੋਕਾਂ ਨੂੰ ਘੱਟ ਸਮਝ ਆਉਂਦੇ ਆ। ਅਤੇ ਮੈਂ ਇਹ ਜਾਣਨਾ ਚਾਹੁੰਦੀ ਵੀ ਜਿਹੜਾ ਇਸ ਫਿਲਮ ਦੇ ਵਿੱਚ ਇਹ ਆਪਣਾ ਅਰਸਤੂ ਨਾਮ ਪਾਇਆ ਆ, ਇਹ ਤੁਹਾਡਾ ਆਈਡੀਆ ਸੀਗਾ ਜਾਂ ਕਿਵੇਂ ਸੀਗਾ?
ਹਾਂਜੀ, ਆਪਣਾ ਅਰਸਤੂ ਤਾਂ ਮੇਰਾ ਹੀ ਸੀ ਤੇ ਉਹ ਐਕਚੁਅਲੀ ਗ੍ਰੀਕ ਫਿਲੋਸਫੀ ਦਾ ਕਹਿ ਲਓ ਜਾਂ ਸਾਇੰਸ ਦਾ ਕਹਿ ਲਓ, ਐਂਸ਼ੀਅੰਟ ਟਾਈਮ ਤੋਂ 300 BC 'ਚ ਐਰਿਸਟੋਟਲ ਕਰਕੇ ਇੱਕ ਫਿਲੋਸਫਰ ਹੋਏ ਨੇ, ਉਹਨਾਂ ਨੂੰ ਫਾਰਸੀ ਜਾਂ ਬਾਕੀ ਜ਼ੁਬਾਨਾਂ ਟਰਕੀ 'ਚ ਜਾਂ ਅਰਬੀ 'ਚ ਜਾਂ ਹਿੰਦੁਸਤਾਨੀ ਭਾਸ਼ਾ 'ਚ, ਪੰਜਾਬੀ 'ਚ ਵੀ ਅਰਸਤੂ ਕਹਿੰਦੇ ਆ। ਜਿਵੇਂ ਪਲੈਟੋ ਉਹਨਾਂ ਦੇ ਉਸਤਾਦ ਸੀਗੇ, ਉਹਨਾਂ ਨੂੰ ਪੰਜਾਬੀ 'ਚ ਫਾਰਸੀ ਦੇ ਵਿੱਚ ਅਫਲਾਤੂਨ ਕਹਿੰਦੇ ਆ, ਹੈ ਨਾ। ਜਿਹੜਾ ਅਫਲਾਤੂਨ ਹੈ ਉਹ ਪਲੈਟੋ ਤੋਂ ਆਇਆ ਹੋਇਆ ਹੈ। ਇਸੇ ਤਰ੍ਹਾਂ ਜਿਹੜਾ ਅਰਸਤੂ ਆ ਉਹ ਐਰਿਸਟੋਟਲ ਤੋਂ ਆਇਆ ਹੋਇਆ ਲਫ਼ਜ਼ ਹੈ। ਸੋ ਅਫਲਾਤੂਨ ਤਕਰੀਬਨ ਸਾਡੇ ਲੋਕਾਂ ਦੇ ਵਿੱਚ ਕਾਮਨ ਹੈ ਵੀ ਯਾਰ ਬੜਾ ਬੜਾ ਅਫਲਾਤੂਨੀ ਬੰਦਾ ਹੈ, ਹੈ ਨਾ। ਅਰਸਤੂ ਹਾਲੇ ਨਹੀਂ ਆਇਆ ਸੀ ਅਤੇ ਉਹਨਾਂ ਦੀ ਆਪਸ ਦੇ ਵਿੱਚ ਜਿਹੜੀ ਫਿਲੋਸਫੀ ਆ ਉਹ ਥੋੜ੍ਹੀ ਜਿਹੀ ਡਿਫਰ ਕਰਦੀ ਸੀ ਉਸਤਾਦ ਦੀ ਅਤੇ ਸ਼ਾਗਿਰਦ ਦੀ। ਜਦ ਕਿ ਅਫਲਾਤੂਨ ਨਾਮ ਹੁੰਦਾ ਸੀ ਪਰ ਕੰਮ ਅਫਲਾਤੂਨ ਨਹੀਂ ਅਰਸਤੂ ਦੇ ਸੀਗੇ ਅਤੇ ਉਹ ਆਪਣੇ ਉਸਤਾਦ ਦੀਆਂ ਗੱਲਾਂ ਨੂੰ ਕਾਊਂਟਰ ਕਰਦੇ ਸੀ। ਅਤੇ ਸੋ ਇਸ ਕਰਕੇ ਜਿਹੜੀ ਗ੍ਰੀਕ ਫਿਲੋਸਫੀ ਦੇ ਵਿੱਚ ਇਹਨਾਂ ਦੋਨਾਂ ਸ਼ਖਸੀਅਤਾਂ ਦਾ ਬਹੁਤ ਵੱਡਾ ਨਾਮ ਹੈ। ਔਰ ਇਹ ਕਿਹਾ ਜਾਂਦਾ ਕਿ ਦੁਨੀਆ ਦਾ ਸਭ ਤੋਂ ਪਹਿਲਾ ਸਿਵਲਾਈਜ਼ਡ ਕਹਿ ਲਓ ਜਾਂ ਔਰਗਨਾਈਜ਼ਡ ਸਕੂਲ ਐਰਿਸਟੋਟਲ ਨੇ ਬਣਾਇਆ ਸੀ। ਔਰ ਮੈਂ ਵਿਜ਼ਿਟ ਕੀਤਾ ਕਿ ਸਾਡਾ ਗ੍ਰੀਸ ਏਥਨਸ ਦੇ ਵਿੱਚ ਸ਼ੋਅ ਸੀਗਾ ਅਤੇ ਅਸੀਂ ਉਹਨੂੰ ਸ਼ੂਟ ਵੀ ਕੀਤਾ ਸੀ, ਸ਼ਾਇਦ ਸੋਸ਼ਲ ਮੀਡੀਆ 'ਤੇ ਤੁਸੀਂ ਦੇਖਿਆ ਹੋਊਗਾ। ਉਹਦੇ ਹਾਲੇ ਵੀ ਉਹ ਰਿਮੇਨਸ ਹੈਗੇ ਆ ਜਿਹੜੇ ਉਹਨਾਂ ਨੇ ਉਦੋਂ ਬਣਾਏ ਸੀਗੇ। ਅਤੇ ਇੱਥੇ ਇਹ ਲੱਗਦਾ ਕਿ ਜਿਹੜਾ ਉਹ ਉਹਨਾਂ ਦਾ ਅਰਸਤੂ ਸੀ, ਇਹ ਆਪਣਾ ਅਰਸਤੂ ਆ। ਸੋ ਇਹਦਾ ਆਪਣਾ ਢੰਗ ਤਰੀਕਾ, ਇਹਦੀ ਆਪਣੀ ਫਿਲੋਸਫੀ ਆ ਜ਼ਿੰਦਗੀ ਨੂੰ ਸਮਝਣ ਦੀ, ਵਰਤਾਰੇ ਦੀ। ਔਰ ਇਹ ਵੀ ਨਵੇਂ ਸਵਾਲ ਕਰਦਾ ਹੈ, ਨਵੀਆਂ ਚੀਜ਼ਾਂ ਨੂੰ ਦੇਖਦਾ ਹੈ, ਉਠਾਉਂਦਾ ਹੈ ਔਰ ਉਹ ਥੋੜ੍ਹੀ ਜਿਹੀ ਉਸ ਵੱਲ ਸੰਘਰਸ਼ ਵੀ ਕਰਦਾ ਕਿ ਮੈਨੂੰ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਸੋ ਸਾਡੀ ਡੋਮੈਸਟਿਕ ਐਰਾ ਦੀ ਜਿਹੜੀ ਸਾਡੀ ਧਰਤੀ ਦੀਆਂ ਜਿਹੜੀਆਂ ਕੁਛ ਕੁ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਐਰਿਸਟੋਟਲ ਦੀ ਫਿਲੋਸਫੀ ਦੇ ਨਾਲ ਕਿਤੇ ਨਾ ਕਿਤੇ ਮੇਲ ਖਾਂਦੀਆਂ ਨੇ, ਉਹਨਾਂ ਨੂੰ ਬਹੁਤ ਹੀ ਇਸ ਜ਼ੁਬਾਨ ਦੇ ਵਿੱਚ ਆਸਾਨ ਤਰੀਕੇ ਨਾਲ ਇੱਥੋਂ ਦੇ ਲੋਕਾਂ ਦੀ ਜ਼ੁਬਾਨ 'ਚ ਕਹਿਣ ਦੀ ਕੋਸ਼ਿਸ਼ ਕੀਤੀ। ਇਸੇ ਕਰਕੇ ਉਹਦੇ ਅੱਗੇ ਹੁਸ਼ਿਆਰ ਸਿੰਘ ਲਾ ਲਿਆ, ਕਿਉਂਕਿ ਉਹ ਬਹੁਤ ਹੀ ਗਰਾਊਂਡਡ ਇੱਕ ਨਾਮ ਹੈ ਸਾਡੀ ਸਾਰੇ ਕਹਿ ਲਓ ਲੋਕਾਂ ਦਾ, ਸਾਡੇ ਪੰਜਾਬ ਦਾ, ਤੋ ਹਰ ਬੰਦਾ ਕੋਰਿਲੇਟ ਕਰ ਸਕਦਾ। ਹੁਸ਼ਿਆਰ ਸਿੰਘ ਆਪਣਾ ਅਰਸਤੂ, ਕਿ ਉਹ ਉਹਨਾਂ ਦਾ ਸੀ, ਇਹ ਆਪਣਾ ਹੈ।
ਕਿਆ ਬਾਤ ਹੈ। ਸੋ ਅਗਰ ਆਪਾਂ Education System ਦੀ ਗੱਲ ਕਰੀਏ, ਫਿਲਮ ਉਸੇ ਉੱਤੇ ਬਣੀ ਹੈ ਤੇ ਤੁਸੀਂ ਵੀ PhD ਕੀਤੀ ਹੋਈ ਆ, ਤੁਹਾਨੂੰ ਕਿਵੇਂ ਦਾ ਲੱਗਦਾ ਆਪਣੇ ਪੰਜਾਬ ਦਾ Education System ਕਿਵੇਂ ਦਾ ਲੱਗਦਾ, ਜਿਹੜੇ ਬੱਚੇ ਪੜ੍ਹ ਰਹੇ ਆ ਕਿਸ ਤਰੀਕੇ ਨਾਲ?
ਮੇਰੇ ਇੱਕ ਬੜੇ ਅਜ਼ੀਜ਼ ਦੋਸਤ ਹੈ, ਵਿਕਾਸ ਦਿਵਿਆ ਕੀਰਤੀ ਉਹਨਾਂ ਦਾ ਨਾਮ ਹੈ। ਸਾਡੀ ਇੰਡੀਆ ਦੀ ਐਜੂਕੇਸ਼ਨਲ ਕੀ ਕਹੂੰਗਾ ਫਿਨੋਮਨੇ ਦੇ ਬੜੀ ਵੱਡੀ ਹਸਤੀ ਆ ਉਹ। ਅਤੇ ਉਹਨਾਂ ਦੇ ਜ਼ਿਹਨ 'ਚ ਵੀ ਇੱਕ ਆਈਡੀਅਲ Education System ਹੈਗਾ। ਉਹ ਹਾਲਾਂਕਿ ਸੀਨੀਅਰ IAS ਰਹੇ ਆ, ਉਹਨਾਂ ਨੇ ਜੁਆਇਨ ਕੀਤਾ, ਫਿਰ ਛੱਡ ਕੇ ਟੀਚਿੰਗ ਅਪਣਾ ਲਈ ਔਰ ਉਹ one of the most celebrated teacher ਆ ਉਹ। 12ਵੀਂ ਫੇਲ ਇੱਕ ਫਿਲਮ ਆਈ ਸੀ, ਉਹਦੀ ਸਕਰੀਨ ਪਲੇ ਉਹਨਾਂ ਨੇ ਲਿਖਿਆ ਸੀ।
ਅਤੇ ਉਹ IAS ਨੂੰ ਪੜ੍ਹਾਉਂਦੇ ਆ, IAS ਨੂੰ ਬਣਾਉਂਦੇ ਆ। ਸੋ ਮੇਰੀ ਜਦੋਂ ਮੈਂ US ਜਾਣਾ ਸੀ, ਸਾਡੀ ਇਸ ਫਿਲਮ ਦਾ ਸਕਰੀਨ ਪਲੇ 'ਤੇ ਕੰਮ ਹੋ ਰਿਹਾ ਸੀ ਅਤੇ ਅਸੀਂ ਜਲਦੀ ਚਲੇ ਗਏ ਥੋੜ੍ਹਾ ਜਿਹਾ। ਸਾਡੇ ਰਾਈਟਰ ਜਗਦੀਪ ਵੜਿੰਗ ਅਤੇ ਉਦੇ ਪ੍ਰਤਾਪ ਸਿੰਘ ਡਾਇਰੈਕਟਰ, ਇੱਕ ਦੋ ਜਾਣੇ ਅਸੀਂ ਹੋਰ ਦੋਸਤ, ਅਸੀਂ ਉੱਥੇ ਸਿਟਿੰਗ ਰੱਖੀ 6 ਜਾਂ 7 ਘੰਟੇ। ਵਿਕਾਸ ਸਰ ਦੇ ਨਾਲ ਮਤਲਬ ਕਨਵਰਸੇਸ਼ਨਸ ਕੀਤੀਆਂ ਕਿ ਕੀ ਹੋਣਾ ਚਾਹੀਦਾ, ਕੀ ਕਰਨਾ ਚਾਹੀਦਾ, ਕੀ ਪੋਸੀਬਿਲਿਟੀ ਆ, ਅਸੀਂ ਡੋਮੈਸਟਿਕ ਲੈਂਗੁਏਜ 'ਚ ਇਸ ਚੀਜ਼ ਨੂੰ ਕਿੱਦਾਂ ਪੋਰਟਰੇਅ ਕਰ ਸਕਦੇ ਹਾਂ। ਸੋ ਸਾਰੇ ਨਿਚੋੜ 'ਚੋਂ ਜਿਹੜਾ ਫਿਰ ਸਕਰੀਨ ਪਲੇ ਨਿਕਲਿਆ ਉਹ ਇਹ ਸੀ। ਮੇਰਾ ਪਰਸਨਲ ਮੰਨਣਾ ਹੈ ਕਿ ਜਿਹੜਾ ਉਹਦਾ ਲਾਸਟ ਡਾਇਲੋਗ ਹੈ ਨਾ, ਇਹ ਵੈਸੇ ਮੈਂ ਕਹੂੰਗਾ ਜਗਦੀਪ ਨੇ ਮੇਰੀ ਗੱਲ ਦਾ ਹੀ ਡਾਇਲੋਗ ਬਣਾ ਲਿਆ। ਮੈਂ ਹਮੇਸ਼ਾ ਕਿਹਾ ਕਰਦਾ ਕਿ ਜਿਹੜੀ ਕਿਸੇ ਵੀ ਐਜੂਕੇਸ਼ਨ ਦਾ ਹਿਊਮਨ ਸਿਵਲਾਈਜੇਸ਼ਨ ਜਾਂ ਰੇਸ ਦੇ ਨਾਲ ਡਾਇਰੈਕਟਲੀ ਕੋਈ ਰਿਲੇਟਿਵਿਟੀ ਨਹੀਂ ਹੈਗੀ, ਉਹ ਸਿਰਫ ਪੜ੍ਹਨ ਦੇ ਲਈ ਪੜ੍ਹਾਈ ਜਾਂਦੀ, ਮੇਰੇ ਖਿਆਲ 'ਚ ਉਹਦਾ ਕੋਈ ਇੰਨਾ ਜ਼ਿਆਦਾ ਫਾਇਦਾ ਨਹੀਂ ਹੈ। ਇਹ ਮੇਰੀ ਪਰਸਨਲ ਟੇਕ ਆ। ਉਹਦੇ 'ਚ ਅਸੀਂ ਉਹੀ ਡਾਇਲੋਗ ਬਣਾ ਲਿਆ ਕਿ ਜਿਹੜੀ ਪੜ੍ਹਾਈ ਜ਼ਿੰਦਗੀ 'ਚ ਕੰਮ ਨਹੀਂ ਨਾ ਆਉਂਦੀ, ਮੇਰੇ ਲਈ ਉਹਦੇ ਕੋਈ ਮਾਇਨੇ ਨਹੀਂ। ਉਹਨੂੰ ਅਸੀਂ ਦੇਸੀ ਜ਼ੁਬਾਨ 'ਚ ਇੱਦਾਂ ਬੋਲ ਲਿਆ। ਸੋ ਇਹੀ ਮੈਂ ਸੋਚਦਾ ਕਿ Education System ਦੇ ਵਿੱਚ ਬੱਚਿਆਂ ਨੂੰ ਉਹ ਚੀਜ਼ ਸਿਖਾਈ ਜਾਵੇ ਤਾਂ ਕਿ ਉਹ ਜ਼ਿੰਦਗੀ 'ਚ ਕੋਈ ਵੀ ਜੇਕਰ ਕੋਈ ਫੈਸਲਾ ਲੈਣਾ, ਕਿਤੇ ਜ਼ਿੰਦਗੀ 'ਚ ਔਖਿਆਈ ਆ, ਕਿਤੇ ਕੁਛ ਆ, ਹਰੇਕ ਚੀਜ਼ ਨੂੰ ਸੁਲਝਾਉਣ ਦੇ ਲਈ ਉਹ ਪੜ੍ਹਾਈ ਕੰਮ ਆਵੇ। ਹੁਣ ਕੁਛ ਚੀਜ਼ਾਂ ਹੈ ਜਿਹੜੀਆਂ ਤੁਸੀਂ ਸਕੂਲ 'ਚ ਸਿੱਖੀਆਂ, ਪੇਪਰ 'ਚ ਲਿਖਤੀਆਂ, ਨੰਬਰ ਆ ਗਏ, ਪਾਸ ਹੋ ਗਏ, ਮੁੜ ਕੇ ਜ਼ਿੰਦਗੀ 'ਚ ਕਦੀ ਆਇਆ ਨਹੀਂ। ਸੋ ਮੈਨੂੰ ਲੱਗਦਾ ਕਿ ਉਹਦੇ ਨਾਲੋਂ ਰਿਲੇਟਿਵਿਟੀ ਜਿੰਨੀ ਜੇ ਜ਼ਿਆਦਾ ਐਜੂਕੇਸ਼ਨ ਦੀ ਹੋ ਜਾਵੇ ਤਾਂ ਬੈਟਰ ਗੱਲ ਹੈ।
ਅੱਛਾ, ਮੈਂ ਕਮੈਂਟਸ ਵੀ ਪੜ੍ਹ ਰਹੀ ਸੀਗੀ, ਜ਼ਿਆਦਾਤਰ ਲੋਕ ਨਾ ਤੁਸੀਂ ਇਹ ਕੰਸੈਪਟ ਲੈ ਕੇ ਆਏ ਹੋਏ ਸੀ, ਬਹੁਤ ਤਾਰੀਫ ਕਰ ਰਹੇ ਸੀਗੇ। ਅਤੇ ਜਿਵੇਂ ਇਸ ਦੇ ਨਾਲ ਹੀ ਮੇਰਾ ਇੱਕ ਸਵਾਲ ਸੀਗਾ, ਕਿਉਂਕਿ ਇੱਕ ਸ਼ਖਸ ਦੇ ਵੱਲੋਂ ਵੀ ਲਿਖਿਆ ਗਿਆ ਸੀਗਾ ਵੀ ਜਦੋਂ ਅਸੀਂ ਬੱਚੇ ਨੂੰ ਸਕੂਲ ਭੇਜਦੇ ਹਾਂ, ਆਪਾਂ ਉਹਨੂੰ ਜ਼ੋਰ ਦਿੰਦੇ ਵੀ ਵਧੀਆ ਨੰਬਰ ਲੈ ਕੇ ਆ ਜਾਂ ਇੰਜੀਨੀਅਰ ਬਣਨਾ ਹੈ, ਡਾਕਟਰ ਬਣਨਾ ਹੈ, ਬਟ ਇੱਕ ਇਮੇਜ ਬਿਲਡ ਹੁੰਦਾ, ਉਸ ਦੇ ਉੱਤੇ ਕੋਈ ਵੀ ਕੰਮ ਨਹੀਂ ਕਰਦਾ ਹੈਗਾ। ਅਤੇ ਅਜਿਹਾ ਵੀ ਹੁੰਦਾ ਵੀ ਜਦੋਂ ਬੱਚੇ ਵੱਡੇ ਹੋ ਕੇ ਕੁਛ ਨਾ ਕੁਛ ਬਣ ਜਾਂਦੇ ਆ, ਜਾਂ IAS ਬਣ ਗਏ, IPS ਬਣ ਗਏ, ਡਾਕਟਰ ਬਣ ਗਏ, ਵੱਡੇ ਅਧਿਕਾਰੀ ਬਣ ਗਏ ਬੇਸਿਕਲੀ, ਤਾਂ ਕਿਤੇ ਨਾ ਕਿਤੇ ਉਹ ਵੀ ਰਿਸ਼ਵਤ ਲੈਂਦੇ ਹੋਏ ਨਜ਼ਰ ਆਉਂਦੇ ਆ। ਸੋ ਕੀ ਕਾਰਨ ਲੱਗਦਾ ਇਹਨਾਂ ਚੀਜ਼ਾਂ ਦੇ ਪਿੱਛੇ?
ਤੁਸੀਂ ਦੁਨੀਆ ਦੇ ਮੋਸਟ ਸਕਸੈਸਫੁਲ ਬੰਦੇ ਪਹਿਲਾਂ ਕੱਢਿਓ ਲਿਸਟ, ਫਿਰ ਉਹਨਾਂ 'ਚ ਦੇਖਿਓ ਕਿ ਕਿੰਨੇ ਕੁ ਜ਼ਿਆਦਾ ਉਹ ਬੰਦੇ ਨੇ ਜਿਨ੍ਹਾਂ ਦੇ ਬਹੁਤ ਹੀ ਵਧੀਆ ਮਾਰਕਸ ਆਉਂਦੇ ਹੁੰਦੇ ਸੀ ਸਕੂਲ ਕਾਲਜ। ਬਹੁਤ ਘੱਟ ਲੋਕ ਹੋਣਗੇ, ਪਰ ਉਹਨਾਂ ਨੇ ਐਜੂਕੇਸ਼ਨ ਨੂੰ ਉੱਦਾਂ ਸਮਝਿਆ ਜਿੱਦਾਂ ਜ਼ਿੰਦਗੀ 'ਚ ਹੋਣੀ ਚਾਹੀਦੀ ਹੈ। ਸੋ ਉਹਨਾਂ ਨੇ ਬਹੁਤ ਵੱਡੇ ਮਰਹਲੇ ਮਾਰੇ, ਨਵੀਆਂ ਤਸ਼ਬੀਹਾਂ ਕਾਇਮ ਕੀਤੀਆਂ, ਨਵੀਆਂ ਡਾਇਮੈਂਸ਼ਨਸ ਖੋਲ੍ਹੀਆਂ ਨੇ ਪਲੈਨਟ ਅਰਥ ਦੇ ਉੱਤੇ, ਇਹੋ ਜਿਹੇ ਲੋਕ ਨੇ। ਸੋ ਇਹ ਮੈਂ ਨਹੀਂ ਕਹਿੰਦਾ ਕਿ ਪੜ੍ਹਨਾ ਨਹੀਂ ਚਾਹੀਦਾ ਜਾਂ ਨੰਬਰ ਨਹੀਂ ਲੈਣੇ ਚਾਹੀਦੇ। ਇਹ ਇੱਕ ਡਿਸਿਪਲਿਨਡ ਆਰਗੇਨਾਈਜੇਸ਼ਨ ਆ ਜਿਹੜੀ ਜਿੱਦਾਂ ਚੱਲਦੀ ਆ ਉੱਦਾਂ ਹੀ ਚਲਾਉਣੀ ਪੈਣੀ ਆ ਫਿਲਹਾਲ ਤੱਕ, ਜਦ ਤੱਕ ਇੱਕ ਇੰਟਾਇਰਲੀ ਨਵਾਂ ਨਵੀਂ ਆਰਗੇਨਾਈਜੇਸ਼ਨ ਐਸਟੈਬਲਿਸ਼ ਨਹੀਂ ਹੋ ਜਾਂਦੀ। ਸੋ ਪਰ ਹੌਲੀ ਹੌਲੀ ਉਹਦੇ ਵਿੱਚ ਆਲਟਰੇਸ਼ਨ ਕਰਨੀਆਂ ਸ਼ੁਰੂ ਕਰੋਗੇ ਤਾਂ ਇੱਕ ਨਵੀਂ ਚੀਜ਼ ਸਿਰਜੀ ਜਾਏਗੀ। ਜੇ ਕਹੋਗੇ ਨਾ ਕਿ ਅੱਜ ਇੱਦਾਂ ਹੈ ਤੇ ਕੱਲ੍ਹ ਨੂੰ ਇੱਦਾਂ ਹੋ ਜਾਏਗੀ, ਮਤਲਬ ਰਾਤੋਂ ਰਾਤ ਕਦੀ ਕੋਈ ਚੀਜ਼ ਸ਼ਿਫਟ ਨਹੀਂ ਹੁੰਦੀ।
ਤੁਹਾਡੇ ਹਿਸਾਬ ਨਾਲ ਨਵੀਂ ਆਰਗੇਨਾਈਜੇਸ਼ਨ ਜੇ ਆਵੇ ਤਾਂ ਕਿਸ ਤਰੀਕੇ ਦੀ ਹੋਣੀ ਚਾਹੀਦੀ?
ਉਹੀ ਜਿਹੜੀ ਮੈਂ ਫਿਲਮ 'ਚ ਗੱਲ ਕੀਤੀ ਹੈ ਕਿ ਉਹ ਚੀਜ਼ਾਂ ਸਬਜੈਕਟਿਵਲੀ ਵੀ ਓਬਜੈਕਟਿਵਲੀ ਵੀ ਉਹ ਚੀਜ਼ਾਂ ਚੂਜ਼ ਕੀਤੀਆਂ ਜਾਣ, ਉਹਨਾਂ ਦੇ ਤੁਸੀਂ ਕੀ ਕਹਿੰਦੇ ਆ ਜਿਹੜਾ ਉਹਨਾਂ ਦਾ ਸਿਲੇਬਸ ਹੁੰਦਾ, ਜਿਹੜੀਆਂ ਲੱਗੇ ਕਿ ਯਾਰ ਕਿ ਸਕੂਲ 'ਚ ਤਾਂ ਪੇਪਰਾਂ 'ਚ ਕੰਮ ਆਉਣਗੀਆਂ ਹੀ ਆਉਣਗੀਆਂ, ਪਰ ਜਦੋਂ ਘਰ ਜਾਣਗੇ, ਪੱਠੇ ਵੱਢਣ ਜਾਣਗੇ, ਸਾਈਕਲ ਚਲਾਉਣਗੇ, ਕੋਈ ਕੁਛ ਕਰੂਗਾ, ਵਟਐਵਰ ਜੋ ਵੀ ਕੰਮ ਕਰੇ, ਉਹਨੂੰ ਉੱਥੇ ਸਕੂਲ ਦੀ ਕੀਤੀ ਹੋਈ ਕੋਈ ਚੀਜ਼ ਕੰਮ ਆਵੇ। ਸਿੱਧਾ ਸਿੱਧਾ ਮੇਰਾ ਤਾਂ ਇਹ ਹਿਸਾਬ ਹੈ ਐਜੂਕੇਸ਼ਨ ਦੇ ਨਾਲ। ਸੋ ਜਿਹੜੀਆਂ ਚੀਜ਼ਾਂ ਇੱਦਾਂ ਨਹੀਂ ਕਰਦੀਆਂ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਅਸੀਂ ਆਲਟਰ ਕਰਕੇ ਆਊਟ ਕਰ ਦਈਏ। ਜਿਹੜੀਆਂ ਚੀਜ਼ਾਂ ਇੱਦਾਂ ਕਰਦੀਆਂ ਨੇ ਉਹਨਾਂ ਨੂੰ ਚਾਹੇ ਨਵਾਂ ਸਬਜੈਕਟ ਕੋਈ ਹੋਵੇ, ਜਿਹਨੂੰ ਚਾਹੇ ਜ਼ਿੰਦਗੀਨਾਮਾ ਲਿਖ ਲਓ, ਜਿਹਨੂੰ ਚਾਹੇ ਕੁਛ ਲਿਖ ਲਓ, ਹੈ ਨਾ, ਜਾਂ ਹੋ ਸਕਦਾ ਫਿਜ਼ਿਕਸ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੋਣ ਜਿਹੜੀਆਂ ਰੋਜ਼ਾਨਾ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਹੋਣਗੀਆਂ, ਉਹ ਹੋ ਸਕਦੀਆਂ। ਕਿਉਂਕਿ ਹਰ ਬੰਦੇ ਨੇ ਸਾਇੰਟਿਸਟ ਨਹੀਂ ਬਣਨਾ ਹੁੰਦਾ, ਹਰ ਬੰਦੇ ਨੇ ਰੋਕਟ ਸਾਇੰਸ ਨਹੀਂ ਪੜ੍ਹਨੀ ਹੁੰਦੀ, ਪਰ ਹਰ ਬੰਦੇ ਨੇ ਜ਼ਿੰਦਗੀ ਤਾਂ ਜਿਊਣੀ ਹੈ ਨਾ। ਸੋ ਉਹ ਸਾਇੰਸ ਜਿੰਨੀ ਕੁ ਜ਼ਿੰਦਗੀ 'ਚ ਕੰਮ ਆਉਂਦੀ ਆ ਉਹਦੀ ਇੰਜ਼ਰਸ਼ਨ ਜ਼ਿਆਦਾ ਕਰਦੀ ਹੈ ਸਿਲੇਬਸ 'ਚ, ਬਾਕੀ ਥੋੜ੍ਹੀ ਜਿਹੀ ਘਟਾ ਦਈਏ। This is what I think.
ਇਹ ਇੱਦਾਂ ਮੈਨੂੰ ਵੀ ਫੀਲ ਹੋ ਰਿਹਾ ਵੀ ਜਿਵੇਂ ਆਪਾਂ ਸਕੂਲ ਕਾਲਜ 'ਚ ਪੜ੍ਹੇ ਹਾਂ, ਪ੍ਰੈਕਟੀਕਲ ਕਿਤੇ ਨਾ ਕਿਤੇ ਘੱਟ ਕਿਤੇ ਨਾ ਕਿਤੇ ਰਹਿ ਜਾਂਦਾ ਸੀਗਾ, ਹੈ ਨਾ? ਆਪਾਂ ਥਿਊਰੀ ਦੇ ਉੱਤੇ ਹੀ ਜ਼ੋਰ ਦਿੱਤਾ ਹੁੰਦਾ ਸੀਗਾ।
ਹਾਂ, ਮੇਰੀਆਂ ਤਾਂ ਬਹੁਤ ਸਾਰੀਆਂ ਗੱਲਾਂ, ਮੇਰੇ ਦੋਸਤ ਸਾਰੇ ਪ੍ਰੋਫੈਸਰਸ ਨੇ ਕਾਲਜਸ ਦੇ ਵਿੱਚ, ਮੈਂ ਕਈ ਚੀਜ਼ਾਂ ਆ ਉਹਨਾਂ ਨੂੰ ਕਹਿੰਦਾ ਯਾਰ ਇਹਦਾ ਕੋਈ ਮਤਲਬ ਆ, ਇਹ ਕਿਉਂ ਪੜ੍ਹਾ ਰਹੇ ਹੋ, ਉਹਦੀ ਜਗ੍ਹਾ ਇਹ ਪੜ੍ਹਾਓ। ਉਹ ਕਹਿੰਦੇ ਯਾਰ ਹੁਣ ਇਹ ਸਿਲੇਬਸ ਹੈ, ਸਾਨੂੰ ਵੀ ਪੜ੍ਹਾਉਣਾ ਪੈਣਾ, ਬੱਚਿਆਂ ਨੂੰ ਲਿਖਣਾ ਪੈਣਾ, ਤਾਂ ਹੀ ਨੰਬਰ ਬਣਨੇ। ਸੋ ਫਿਲਹਾਲ ਉਹ ਇੱਕ ਪ੍ਰੈਸ਼ਰ ਹੈ, ਇੱਕ ਬੋਝ ਆ, ਸਿਸਟਮ ਜਿੱਦਾਂ ਚੱਲ ਰਿਹਾ। ਜੇ ਤੁਹਾਡਾ 80% ਮਾਰਕਸ ਨਹੀਂ ਹੈਗੇ ਤੁਹਾਨੂੰ ਅਗਲੇ ਕਾਲਜ 'ਚ ਦਾਖਲਾ ਨਹੀਂ ਮਿਲਣਾ, ਹੈ ਨਾ। ਹੁਣ ਉਹ ਜ਼ਰੂਰੀ ਵੀ ਹੈ, ਜੇ ਨਹੀਂ ਲਏ ਕੋਈ ਫਰਾਖ ਦਿਲ ਵੱਡੇ ਦਿਲ ਵਾਲੇ ਹੁੰਦੇ ਆ ਜਿਹੜੇ ਇਸ ਗੱਲ ਨੂੰ ਠੋਕਰ ਮਾਰ ਕੇ ਇੱਕ ਨਵੀਂ ਲੀਹ ਕੱਢ ਲੈਂਦੇ ਆ ਅਤੇ ਉਹ ਬਹੁਤ ਵੱਡੀਆਂ ਗੱਲਾਂ ਕਰ ਦਿੰਦੇ ਆ ਫਿਰ। ਔਰ ਹੈ ਨਾ ਜਨਰਲੀ ਹੁੰਦਾ ਕਿ ਜਿਹੜਾ ਇੱਕ ਸੋਸਾਇਟਲ ਪ੍ਰੈਸ਼ਰ ਆ ਉਹਨੇ ਤੁਹਾਨੂੰ ਕਹਿਣਾ ਕਿ ਨਹੀਂ ਯਾਰ ਪਹਿਲਾਂ ਇਹ ਕਰਕੇ ਨੌਕਰੀ ਲੈ ਲਓ, ਫਿਰ ਬਾਕੀ ਗੱਲਾਂ ਕਰ ਲਾਂਗੇ। ਔਰ ਜਦੋਂ ਤੱਕ ਨੌਕਰੀ ਲੈ ਕੇ ਬਾਕੀਆਂ ਗੱਲਾਂ ਕਰਨ ਦੇ ਲਈ ਫਿਰ ਜ਼ਿੰਦਗੀ 'ਚ ਹੋਰ ਬੋਝ ਵੱਧ ਜਾਂਦੇ ਆ ਅਤੇ ਫਿਰ ਉਹ ਜਿਹੜਾ ਬਲੌਸਮ ਹੁੰਦਾ ਜਿਹੜਾ ਪਿੱਛੇ ਰਹਿ ਗਿਆ ਹੁੰਦਾ ਉਹ ਫਿਰ ਦੁਬਾਰਾ ਖਿੜਦਾ ਨਹੀਂ। ਇਹ ਚੱਕਰ
ਇਹ ਵੈਸੇ ਜ਼ਿਆਦਾਤਰ ਘਰਦਿਆਂ ਵੱਲੋਂ ਹੀ ਪ੍ਰੈਸ਼ਰ ਹੁੰਦਾ ਵੀ ਪੜ੍ਹੋ ਪੜ੍ਹੋ ਪੜ੍ਹੋ।
ਜ਼ਿਆਦਾ। ਦੇਖੋ ਮੈਂ ਤੁਹਾਨੂੰ ਗੱਲ ਦੱਸਾਂ, ਘਰ ਦੇ ਗਲਤ ਨਹੀਂ ਹੁੰਦੇ ਕਦੇ ਵੀ। ਤੁਹਾਡੇ ਜਿਹੜੇ ਫਾਦਰ ਹੋਣਗੇ, ਮੰਮੀ ਹੋਣਗੇ, ਉਹ ਕਦੀ ਤੁਹਾਡਾ ਬੁਰਾ ਸੋਚਣਗੇ? ਤੁਸੀਂ ਸੋਚੋ, ਜੇ ਉਹ ਤੁਹਾਨੂੰ ਨੰਬਰ ਲੈਣ ਲਈ ਕਹਿ ਰਹੇ, ਉਹਨਾਂ ਨੂੰ ਲੱਗਦਾ ਹੀ ਆ ਕਿ ਨੰਬਰ ਲੈਣੇ ਚਾਹੀਦੇ ਤੇ ਨੌਕਰੀ ਲੱਗੂਗੀ। ਉਹ ਉਹਨਾਂ ਦੀ ਬੇਚਾਰਗੀ ਲਾ ਲਓ, ਬੇਬਸੀ ਲਾ ਲਓ, ਜਾਂ ਉਹਨਾਂ ਦੀ ਮਿਸ ਇਨਫੋਰਮੇਸ਼ਨ ਲਾ ਲਓ। ਫਿਲਹਾਲ ਤੱਕ ਜਿੱਦਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਬੱਚੀ ਦੇ ਭਾਵੇਂ ਫੇਲ ਵੀ ਹੋ ਜਾਵੇ ਪਰ ਇਹਨੇ ਜ਼ਿੰਦਗੀ 'ਚ ਬਹੁਤ ਸੋਹਣਾ ਕਮਾਉਣ ਲੱਗ ਜਾਣਾ, ਬਹੁਤ ਸੋਹਣੀ ਜ਼ਿੰਦਗੀ ਜੀ ਲੈਣੀ, ਉਹ ਤੁਹਾਨੂੰ ਕਦੀ ਵੀ ਨਹੀਂ ਕਹਿ ਸਕਦੇ ਫਿਰ ਨੰਬਰ ਲੈ ਕੇ ਆ। ਜੇ ਉਹਨਾਂ ਨੂੰ ਜੈਨੂਅਨਲੀ ਲੱਗਦਾ ਹੋਵੇ ਕਿ ਨੰਬਰਾਂ ਤੋਂ ਬਿਨਾਂ ਵੀ ਕੁਛ ਚੀਜ਼ ਸਿਰਜੀ ਜਾ ਸਕਦੀ ਹੈ। ਜਿਹੜੇ ਵੀ ਬੱਚਿਆਂ ਨੇ ਬਹੁਤ ਵੱਡੇ ਕੰਮ, ਬੱਚੇ ਕੀ ਵੱਡਿਆਂ ਨੇ ਕੰਮ ਕੀਤੇ ਆ, ਉਹ ਬਾਗੀ ਤਾਂ ਹੋਏ ਹੀ ਨੇ, ਮਾਪਿਆਂ ਤੋਂ ਵੀ, ਟੀਚਰਸ ਤੋਂ ਵੀ, ਸੁਸਾਇਟੀ ਤੋਂ ਵੀ, ਮੁਹੱਬਤ ਤੋਂ ਵੀ, ਘਰਦਿਆਂ ਤੋਂ ਵੀ, ਸਾਰਿਆਂ ਤੋਂ ਹੀ।
ਉਹ ਉਨੀ ਬਗਾਵਤ ਤਾਂ ਕਰਨੀ ਪਈ ਕਿਉਂਕਿ ਇੱਕ ਆਰਗੇਨਾਈਜੇਸ਼ਨ ਆਲਰੇਡੀ ਐਸਟੈਬਲਿਸ਼ਡ ਆ, ਉਹਦੇ ਚੋਂ ਬਾਗੀ ਹੋਣਾ ਪੈਣਾ। ਜੇ ਬਗਾਵਤ ਵਰਗੀ ਹੀ ਆਰਗੇਨਾਈਜੇਸ਼ਨ ਆਲਰੇਡੀ ਐਸਟੈਬਲਿਸ਼ ਹੋ ਜਾਏ, ਉਹ ਉਹਦੇ ਸਫੀਅਰ ਦੇ ਵਿੱਚ ਹੀ ਰਹਿ ਕੇ ਸਾਰਾ ਕੁਝ ਹੋ ਜਾਣਾ।
ਤੁਸੀਂ ਬਾਗੀ ਹੋਏ ਕਦੇ?
ਮੈਨੂੰ ਲੱਗਦਾ ਕਿ ਜਦੋਂ ਮੇਰੇ ਫਾਦਰ ਕਹਿੰਦੇ ਸੀਗੇ ਮੈਂ MA ਕਰਕੇ, ਅੱਛਾ ਯਾਰ BEd ਕਰ ਲਾ ਫਿਰ ਮਾਸਟਰ ਲੱਗ ਜਾਏਗਾ, ਤੇ ਮੈਨੂੰ ਐਸੀ ਯਾਰ ਮੈਂ ਕੈਂਪਸ 'ਚ ਰਹਿਣਾ, BEd ਕਰਨ ਤਾਂ ਕਿਤੇ ਹੋਰ ਜਾਣਾ ਪਊਗਾ, ਮੈਂ PU 'ਚ ਹੀ ਰਹਿਣਾ। ਮੈਂ ਉਹਨਾਂ ਨੂੰ ਮਨਾਇਆ ਹੋਰ ਥੋੜ੍ਹਾ ਬਹੁਤ ਕਿ ਮੈਂ ਆਪ ਹੀ ਹੁਣ ਤੁਹਾਡੇ ਤੋਂ ਫੀਸ ਨਹੀਂ ਲਊਂਗਾ, ਪਰ ਮੈਂ MPhil ਕਰਨੀ ਸ਼ੁਰੂ ਕਰ ਦਿੰਦਾ। ਉਹ ਕਹਿੰਦੇ ਚੱਲ ਠੀਕ ਹੈ, ਸਾਨੂੰ ਕੀ ਹੈ। MPhil ਕੀਤੀ, MPhil ਹੋ ਕੇ PhD ਹੋ ਗਈ, PhD ਹੋ ਗਈ, ਤੁਸੀਂ ਯੂਨੀਵਰਸਿਟੀ ਹੀ ਪੜ੍ਹਾਉਣ ਤਾਂ ਲੱਗ ਗਏ, ਪਰ ਨਾਲ ਨਾਲ ਜਿਹੜਾ ਮੇਰਾ ਜੈਨੂਅਨ ਸ਼ੌਕ ਸੀ ਉਹ ਕੰਟੀਨਿਊ ਰਿਹਾ। ਸਮਝ ਰਹੇ ਹੋ ਤੁਸੀਂ? ਹੁਣ ਇਹ ਬੜੀ ਛੋਟੀ ਜਿਹੀ ਬਗਾਵਤ ਆ ਪਰ ਆਪਣੀ ਕਿਸਮ ਦੀ ਹੈ, ਹੈ ਨਾ?
ਜੀ।
ਸੋ ਜੇ ਮੈਂ ਉਹ ਨਾ ਕਰਦਾ, ਜੇ ਮੈਂ BEd ਕਰਕੇ ਟੀਚਰ ਲੱਗ ਜਾਂਦਾ, ਹੋ ਸਕਦਾ ਮੈਂ ਕਿਸੇ ਸਕੂਲ 'ਚ ਹੁਣ ਨੂੰ ਪੜ੍ਹਾਉਂਦਾ ਹੁੰਦਾ, ਪਰ ਜੋ ਮੈਂ ਹੁਣ ਸਿਰਜ ਰਿਹਾ ਸ਼ਾਇਦ ਇਹ ਨਾ ਹੁੰਦਾ। ਜ਼ਿੰਦਗੀ ਤਾਂ ਹੋ ਸਕਦਾ ਉਦੋਂ ਵੀ ਚੰਗੀ ਹੁੰਦੀ, ਪਰ ਇਹ ਜਿਹੜੀਆਂ ਨਵੀਆਂ ਲੀਹਾਂ ਪਾਉਣੀਆਂ ਸੀਗੀਆਂ ਉਹਦੇ ਲਈ ਕੁਛ ਨਾ ਕੁਛ ਤਾਂ ਤੁਹਾਨੂੰ ਖਿੜਨਾ ਪੈਂਦਾ ਹੀ ਹੈ।
ਇੱਕ ਰਿਸਕ ਲੈਣਾ ਪੈਂਦਾ।
ਹਾਂਜੀ।
ਉੱਥੇ ਹੀ ਆਪਾਂ ਕੁਝ ਸਿੰਗਰਸ ਹੈਗੇ ਆ ਆਪਣੀ ਪੰਜਾਬੀ ਇੰਡਸਟਰੀ ਦੇ, ਚਾਹੇ ਉਹ ਹਰ ਫਾਰਮਰ ਹੋਣ ਜਾਂ ਫਿਰ ਕੰਵਰ ਗਰੇਵਾਲ ਸਰ ਹੋਣ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਮੈਂ ਆਪਣੇ ਬੱਚਿਆਂ ਨੂੰ ਸਕੂਲ 'ਚ ਨਹੀਂ ਪੜ੍ਹਾਉਣਾ। ਇਹ ਚੀਜ਼ ਕਹੀ ਜਾਂਦੀ ਆ। ਕੀ ਵਜ੍ਹਾ ਹੋ ਸਕਦੀ ਵੀ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਵੀ ਬੱਚਿਆਂ ਨੂੰ ਸਕੂਲ 'ਚ ਨਹੀਂ ਪੜ੍ਹਾਇਆ ਜਾਵੇਗਾ, ਉਹਨਾਂ ਨੂੰ ਘਰ 'ਚ ਹੀ ਪੜ੍ਹਾਇਆ ਜਾਵੇਗਾ?
ਦੇਖੋ, ਜੇਕਰ ਤੁਸੀਂ ਇਹ ਜਿਗਰੇ ਕਰ ਸਕਦੇ ਹੋ ਜਾਂ ਇੰਨਾ ਵਕਤ ਦੇ ਸਕਦੇ ਹੋ, ਇੰਨਾ ਇਨੀਸ਼ੀਏਟਿਵ ਲੈ ਸਕਦੇ ਹੋ, ਇੰਨੀ ਐਨਰਜੀ ਮਤਲਬ ਬਾਕੀ ਚੀਜ਼ਾਂ ਦੇ ਨਾਲ ਨਾਲ, ਔਰ ਜ਼ਾਹਿਰ ਜਿਹੀ ਗੱਲ ਹੈ ਕਿ ਉਹਨਾਂ ਦਾ ਇਸ ਗੱਲ 'ਚ ਬਹੁਤ ਵੱਡਾ ਬਲੀਫ ਵੀ ਹੋਏਗਾ, ਅਦਰਵਾਈਜ਼ ਕੋਈ ਬੰਦਾ ਐਡਾ ਵੱਡਾ ਸਟੈਪ ਨਹੀਂ ਲੈਂਦਾ। ਸੋ ਪਰ ਇਹ ਆਪਣੀ ਆਪਣੀ ਟੇਕਿੰਗ ਹੈ ਹਰ ਬੰਦੇ ਦੀ। ਮੈਂ ਤੁਹਾਨੂੰ ਦੱਸਾਂ, ਇਹਦੇ 'ਚ ਕੋਈ ਵੀ ਕਦੀ ਵੀ ਕਿਤੇ ਵੀ ਗਲਤ ਨਹੀਂ ਹੁੰਦਾ। ਜਾਂ ਤਾਂ ਇਗਨੋਰੈਂਸ ਹੁੰਦੀ ਹੈ ਜਾਂ ਕਹਿ ਲਓ ਕਿ ਇੱਕ ਉਹਨਾਂ ਨੂੰ ਬਲੀਫ ਹੁੰਦਾ ਕਿ ਯਾਰ ਇੱਦਾਂ ਹੋ ਜਾਏਗਾ। ਸੋ ਜਿਹਨੂੰ ਜਿਹਨੂੰ ਜਿੱਦਾਂ ਲੱਗਦਾ ਉਹਨੂੰ ਇੱਕ ਵਾਰੀ ਕਰਕੇ ਜ਼ਰੂਰ ਦੇਖ ਲੈਣਾ ਚਾਹੀਦਾ।
ਉਹਦੀ ਆਪਾਂ ਤੁਹਾਡੇ ਗਾਣਿਆਂ ਦੀ ਗੱਲ ਕਰੀਏ ਤਾਂ ਬਾਲੀਵੁੱਡ ਦੇ ਵਿੱਚ ਤੁਹਾਡੇ ਗਾਣੇ ਆਏ, ਜਲਸਾ ਇੱਕ Song ਆਇਆ ਸੀਗਾ, ਬਹੁਤ ਪਸੰਦ ਕੀਤਾ ਸੀ ਸਾਰਿਆਂ ਨੇ, ਹੁਣ ਇੱਕ ਸਕਾਈ ਫੋਰਸ ਦੇ ਵਿੱਚ ਵੀ ਆਇਆ, ਅਤੇ ਪੰਜਾਬੀ ਜਿਹੜੇ ਛਾ ਰਹੇ ਆ ਪੂਰੇ ਤਰੀਕੇ ਦੇ ਨਾਲ ਬਾਲੀਵੁੱਡ 'ਚ ਵੀ। ਸੋ ਇਹਨਾਂ ਚੀਜ਼ਾਂ ਦੇ ਬਾਰੇ ਆਪਣਾ ਐਕਸਪੀਰੀਅੰਸ ਥੋੜ੍ਹਾ ਜਿਹਾ ਸ਼ੇਅਰ ਕਰੋ ਉੱਥੋਂ ਦੇ ਲੋਕਾਂ ਦੇ ਨਾਲ ਕੰਮ ਕਰਨ ਦਾ।
ਦੇਖੋ, ਜਲਸਾ ਤਾਂ ਅਕਸ਼ੇ ਭਾਜੀ ਨੂੰ ਵੈਸੇ ਬਹੁਤ ਪਸੰਦ ਸੀਗਾ।
ਸੈਕਿੰਡ Song ਵੀ ਉਹਨਾਂ ਦੇ ਨਾਲ।
ਹਾਂਜੀ, ਉਹ ਉਹਨਾਂ ਨੇ ਫੋਨ ਕਰਕੇ ਮੇਰੇ ਤੋਂ ਲਿਆ ਸੀ। ਐਤਕੀ ਉਹਨਾਂ ਦੀ ਫਿਲਮ ਸੀਗੀ, ਜ਼ਾਹਿਰ ਜਿਹੀ ਗੱਲ ਹੈ ਸਾਰਿਆਂ ਨੂੰ ਲੱਗਦਾ ਹੀ ਸੀਗਾ ਕਿ ਸਾਡੀ ਇੱਕ ਸਾਂਝ ਜਿਹੀ ਹੈਗੀ ਹੈ ਸਾਰੇਗਾਮਾ ਨਾਲ, ਸਾਡਾ ਵੈਸੇ ਇੱਕ ਬੜੀ ਲੌਂਗ ਅਫੀਲੀਏਸ਼ਨ ਆ। ਤਨਿਸ਼ਕ ਬਾਗਚੀ ਪਿਛਲੇ 1.5-2 ਸਾਲ ਤੋਂ ਉਹ ਸਾਡੀ ਥੋੜ੍ਹੀ ਬਹੁਤ ਕਮੈਂਟ 'ਤੇ ਜਾਂ ਉੱਤੇ ਗੱਲ ਹੁੰਦੀ ਸੀ ਮੈਸੇਜ 'ਤੇ, ਇਸ ਵਾਰੀ ਉਹਨਾਂ ਦਾ ਆਇਆ ਕਿ ਭਾਜੀ ये गाना मैंने आपसे करवाना। मैंने कहा यार मैंने कभी किया ही नहीं है ऐसे गाना बना हुआ ऑलरेडी, मेरे तो अपने गाने होते हैं, आपको अच्छा लगे ले लीजिए। नहीं पाजी आप एक बार please, it will be an honour to work with an legend। उन्होंने इतनी लंबे लंबे ਮੈਸੇਜ ਇੰਨੇ ਜ਼ਿਆਦਾ ਲਿਖੇ ਤੇ ਮੈਂ ਵੈਸੇ ਹੀ ਪਸੀਜ ਗਿਆ। ਮੈਂ ਕਿਹਾ ਯਾਰ ਕੋਈ ਇੱਕ ਨੈਸ਼ਨਲ ਇੰਡਸਟਰੀ ਦਾ ਬੰਦਾ ਇੱਕ ਡੋਮੈਸਟਿਕ ਆਰਟਿਸਟ ਨੂੰ ਇੰਨੀ ਤਵੱਜੋ, ਅਹਿਮੀਅਤ, ਰੁਤਬਾ ਦੇ ਰਿਹਾ ਮੈਨੂੰ। ਮੈਂ ਕਿਹਾ I will try my best। ਤੇ ਮੈਂ ਅਗਲੇ ਦਿਨ ਘਰੇ ਹੀ ਸੀਗਾ ਸਟੂਡੀਓ, ਉਹਨਾਂ ਨੇ ਟਰੈਕ ਭੇਜਿਆ ਤੇ ਮੈਂ ਉਹ ਡੱਬ ਕਰਕੇ ਵਾਪਸ ਭੇਜਤਾ। ਤੇ ਉਸ ਤੋਂ ਬਾਅਦ ਮੈਂ ਵੀ ਭੁੱਲ ਭੱਲ ਗਿਆ ਜਿੱਦਾਂ ਹੈ ਨਾ। ਇਹ ਤਾਂ ਹੁਣ ਜਿਸ ਦਿਨ ਮੈਂ ਹੈਦਰਾਬਾਦ ਸੀਗਾ, ਮੈਂ ਕੌਂਸਰਟ ਤੋਂ ਥੱਲੇ ਉਤਰਿਆ 11:30 ਵਜੇ ਤੇ ਮੈਨੂੰ ਦੋਸਤ ਨੇ ਦੱਸਿਆ ਕਿ ਤੁਹਾਨੂੰ ਕੋਈ ਉਹ ਆਈ ਹੈ, ਉਹ ਨੋਟੀਫਿਕੇਸ਼ਨ, ਕੋਈ ਪਤਾ ਨਹੀਂ ਕੀ, ਕੀ ਕਹਿੰਦੇ ਉਹਨੂੰ, ਕੋਲੈਬੋਰੇਸ਼ਨ, ਹਾਂ, ਸਾਰੇ ਗਾਮਾ ਦੀ। ਮੈਨੂੰ ਹੁਣ ਤੋਂ ਪਤਾ ਲੱਗਾ ਕਿ ਅੱਛਾ ਤੁਹਾਡਾ ਗਾਣਾ ਰਿਲੀਜ਼ ਹੋ ਗਿਆ, ਸੇਮ ਡੇ ਰਿਲੀਜ਼ ਹੋਣ ਤੋਂ ਬਾਅਦ। ਅਦਰਵਾਈਜ਼ ਮੇਰਾ ਜਨਰਲੀ ਬਹੁਤ ਹੀ ਇਗਨੋਰੈਂਟ ਜਿਹਾ ਬੰਦਾ ਮੈਂ ਇਸ ਸਿਲਸਿਲੇ 'ਚ ਕਿ ਕੀ ਹੋ ਰਿਹਾ, ਕਦੋਂ ਹੋ ਰਿਹਾ, ਕਿੱਥੇ ਹੋ ਰਿਹਾ, ਜ਼ਿਆਦਾ ਮੇਰੀ ਤਵੱਜੋ ਨਹੀਂ। ਮੈਂ ਕੀ ਸਿਰਜ ਰਿਹਾ, ਮੇਰੀ ਉਹਦੇ 'ਚ ਜ਼ਿਆਦਾ ਉਹ ਹੁੰਦੀ ਹੈ ਤਵੱਕੋ, ਤਵੱਜੋ ਕਹਿ ਲਓ, ਅਤੇ ਉਹਦੇ 'ਚ ਮੈਂ ਜ਼ਿਆਦਾ ਖੁਸ਼ ਰਹਿੰਦਾ। ਪਰ ਬਹੁਤ ਚੰਗਾ ਲੱਗਿਆ ਕਿ ਐਡਾ ਲਾਵਿਸ਼ ਸ਼ੂਟ ਹੋਇਆ ਹੋਇਆ, ਸਾਰੇ ਬੜੇ ਸੋਹਣੇ ਲੱਗ ਰਹੇ ਆ, ਐਡਾ ਵੱਡਾ ਕਰਿਊ ਇੱਕ ਸਿੰਕ ਦੇ ਵਿੱਚ ਇੰਨਾ ਨਾਚ ਕਰ ਰਿਹਾ ਔਰ ਆਪਣੇ ਆਪ 'ਚ ਬੜੀ ਮੈਨੂੰ ਪਤਾ, ਕਿਉਂਕਿ ਜਦੋਂ ਤੁਸੀਂ ਫਿਲਮ ਬਣਾਉਂਦੇ ਤੁਹਾਨੂੰ ਪਤਾ ਹੁੰਦਾ ਕਿ ਇਸ ਚੀਜ਼ ਦੀ ਕਿੰਨੀ ਅਹਿਮੀਅਤ ਹੈ, ਇਹਦੇ 'ਚ ਕਿੰਨੀ ਐਨਰਜੀ, ਕਿੰਨਾ ਟਾਈਮ, ਕਿੰਨੇ ਫਾਈਨੈਂਸਸ ਲੱਗਦੇ ਨੇ। So yeah, I am very happy for that.
ਤਾਂ ਸਿਮੀ ਮੈਮ ਦੇ ਨਾਲ ਵੀ ਤੁਸੀਂ ਫਸਟ ਟਾਈਮ ਕੰਮ ਕਰ ਰਹੇ ਹੋ। ਵੈਸੇ ਤੁਹਾਡੀ ਜੋੜੀ ਨੀਰੂ ਬਾਜਵਾ ਮੈਮ ਦੇ ਨਾਲ ਬਹੁਤ ਪਸੰਦ ਕੀਤੀ ਜਾਂਦੀ ਹੈ ਤੇ ਹਰ ਕੋਈ ਚਾਹੁੰਦਾ ਵੀ ਉਹਨਾਂ ਦੇ ਨਾਲ ਬੈਕ ਟੂ ਬੈਕ ਫਿਲਮਾਂ ਆਉਣ। ਅੱਛਾ, ਤੇ ਇਸ ਫਿਲਮ ਦੇ ਵਿੱਚ ਉਹਨਾਂ ਦੇ ਨਾਲ ਤੁਸੀਂ ਕੰਮ ਕੀਤਾ, ਕਿਵੇਂ ਦਾ ਐਕਸਪੀਰੀਅੰਸ ਰਿਹਾ ਸੀਗਾ ਉਹਨਾਂ ਦੇ ਨਾਲ ਕੰਮ ਕਰਨ ਦਾ? ਕਿਉਂਕਿ ਜਦੋਂ ਮੈਮ ਦਾ ਮੈਂ Interview ਸੁਣ ਰਹੀ ਸੀਗੀ ਤਾਂ ਉਹ ਕਹਿ ਰਹੇ ਸੀਗੇ ਵੀ ਮੈਂ ਸ਼ਰਾਰਤੀ ਸੀਗੀ, ਸੋ ਸਤਿੰਦਰ ਸਰ ਵੀ ਉਵੇਂ ਦੇ ਹੀ ਹੋ ਜਾਂਦੇ ਸੀਗੇ ਮੇਰੇ ਨਾਲ, ਤੇ ਮਤਲਬ ਉਹ ਉਸ ਤਰੀਕੇ ਦੇ ਇਨਸਾਨ ਹੈ ਵੀ ਜਿੱਦਾਂ ਸਿਚੁਏਸ਼ਨ ਹੋਵੇ ਉਸ ਤਰੀਕੇ ਨਾਲ ਹੋ ਜਾਂਦੇ ਆ। ਸੋ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ?
ਨਹੀਂ, ਕਿਉਂਕਿ ਅਸੀਂ ਦੇਖੋ, ਮੈਂ ਕੋ ਐਕਟਰ ਤਾਂ ਹੈਗਾ ਹੀ ਹਾਂ, ਨਾਲ ਨਾਲ ਅਸੀਂ ਪ੍ਰੋਡਿਊਸਰਸ ਵੀ ਹੈਗੇ, ਮੇਕਰ ਵੀ ਹਾਂ ਇਸ ਫਿਲਮ ਦੇ। ਸੋ ਸਾਡਾ ਇੱਕ ਵੈਸੇ ਹੀ ਫਰਜ਼ ਹੁੰਦਾ ਕਿ ਜਿਹੜਾ ਵੀ ਸੈੱਟ 'ਤੇ ਕੋਈ ਵੀ ਆਰਟਿਸਟ ਹੈ ਕਿ ਉਹਦਾ ਖਿਆਲ ਰੱਖਣਾ, ਉਹਦੀਆਂ ਫੈਸਿਲਿਟੀਜ਼ ਦਾ, ਉਹਦੀ ਕੀ ਜ਼ਰੂਰਤ ਹੈ, ਉਹਨੂੰ ਕੋਈ ਹਰਡਲ ਤਾਂ ਨਹੀਂ, ਉਹਨੂੰ ਕੋਈ ਮੁਸ਼ਕਿਲ ਤਾਂ ਨਹੀਂ। ਉਹ ਗੱਲਾਂ ਕਰਕੇ ਥੋੜ੍ਹਾ ਜਿਹਾ ਤੁਸੀਂ ਐਮਪਥੈਟਿਕ ਵੀ ਜ਼ਿਆਦਾ ਹੁੰਦੇ ਆ, ਜ਼ਾਹਿਰ ਜਿਹੀ ਗੱਲ ਹੈ। ਬਟ ਉਹ ਤਾਂ ਬਹੁਤ ਹੀ ਜਿੱਦਾਂ ਉਹਨਾਂ ਦਾ ਤੁਲਸੀ ਹੈਗਾ ਕਿ ਉਹ ਚੁਲਬੁਲੇ, ਬੜੇ ਨੋਟੀ ਅਤੇ ਹਰ ਵੇਲੇ ਖਿੜੇ ਰਹਿਣ ਵਾਲੀ ਸ਼ਖਸੀਅਤ ਆ ਅਤੇ ਉਹ ਸਾਰੇ ਸੈੱਟ ਨੂੰ ਵੀ ਉੱਦਾਂ ਹੀ ਰੱਖਦੇ ਸੀਗੇ। ਸੋ ਉਹਨਾਂ ਦੇ ਅਸਰ ਤੋਂ ਕੋਈ ਹੋਰ ਸਾਡੇ ਵਰਗਾ ਵੀ ਵਾਂਝਾ ਨਹੀਂ ਰਹਿ ਸਕਦਾ। ਉਹ ਸਾਰੇ ਖਿਲਖਿਲਾ ਕੇ ਹਾਸਦੇ ਰਹਿੰਦੇ ਸੀ। ਇੱਕ ਫਿਲਮ ਵੀ ਇਹੋ ਜਿਹੀ ਹੈ ਜਿਹਦੇ ਵਿੱਚ ਇਹ ਬਲੌਸਮ ਬਹੁਤ ਸੋਹਣਾ ਕੈਪਚਰ ਹੋਇਆ ਹੋਇਆ। So it was a really nice experience working with her.
ਸੋ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਇਹੀ ਹੈ ਜੀ ਕਿ ਇੰਟਰਵਿਊਜ਼ ਕਾਫੀ ਹੋ ਗਈਆਂ। ਇਸ Interview ਦੇ ਵਿੱਚ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਹੁਸ਼ਿਆਰ ਸਿੰਘ ਆਪਣਾ ਅਰਸਤੂ 7 ਫਰਵਰੀ 2025 ਫਰਾਈਡੇ ਇੰਟਰਨੈਸ਼ਨਲੀ ਰਿਲੀਜ਼ ਹੋ ਰਹੀ ਹੈ। ਮੈਨੂੰ ਲੱਗਦਾ ਨਿਊਜ਼ੀਲੈਂਡ ਸਭ ਤੋਂ ਪਹਿਲਾਂ ਹੋ ਜਾਂਦੀ ਹੈ, ਆਸਟ੍ਰੇਲੀਆ ਹੁੰਦੇ ਹੁੰਦੇ ਇੱਥੇ ਜਾ ਕੇ ਫਿਰ ਯੂਰਪ, UK ਅਤੇ ਨਾਰਥ ਅਮਰੀਕਾ ਤੱਕ ਉਹ ਟਾਈਮ ਪੀਰੀਅਡ ਹੈ ਜਿਹੜਾ ਹੌਲੀ ਹੌਲੀ ਚੇਂਜ ਹੁੰਦਾ ਜਾਏਗਾ। ਸੋ ਜਿਹੜਾ ਵੀ ਤੁਹਾਨੂੰ ਵਕਤ ਮਿਲੇਗਾ, ਸਾਡੀ ਤਾਕੀਦ ਹੈ ਕਿ ਫਿਲਮ ਬਣਾਉਣ 'ਚ ਬਹੁਤ ਓਬਵੀਅਸਲੀ ਵਕਤ ਬਹੁਤ ਲੱਗਦਾ। ਗੀਤ ਤਾਂ ਹੁੰਦਾ ਕਿ ਮੈਂ ਹੁਣੇ ਲਿਖਿਆ, ਜਾ ਕੇ ਡੱਬ ਕਰਤਾ, ਇੱਕ ਅੱਧੇ ਦਿਨ 'ਚ ਮਿਊਜ਼ਿਕ ਬਣ ਗਿਆ, ਵੀਡੀਓ ਬਣਾਉਣਾ ਬਣਾਓ, ਨਹੀਂ ਤਾਂ ਆਡੀਓ ਰਿਲੀਜ਼ ਕਰ ਦਿਓ। ਫਿਲਮ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਮਿਹਨਤ ਲੱਗਦੀ ਹੈ, ਵਕਤ ਲੱਗਦਾ, ਫਾਈਨੈਂਸਸ ਲੱਗਦੇ ਨੇ। ਸੋ ਤੁਹਾਨੂੰ ਤਾਕੀਦ ਹੈ ਕਿ ਜੇਕਰ ਤੁਸੀਂ ਜ਼ਰੂਰ ਇੱਕ ਵਾਰੀ ਇਹ ਫਿਲਮ ਦੇਖਿਓ। ਉਮੀਦ ਤਾਂ ਇਹੀ ਹੈ ਕਿ ਤੁਹਾਨੂੰ ਬਹੁਤ ਚੰਗੀ ਲੱਗੇਗੀ। ਜੇ ਨਾ ਲੱਗੀ ਤਾਂ ਹੁਣ ਤੋਂ ਹੀ ਮਾਫੀ ਹੈ, ਔਰ ਸਾਨੂੰ ਜ਼ਰੂਰ ਮਸ਼ਵਰੇ ਦਿਓ ਕਿਸੇ ਤਰੀਕੇ ਕਿ ਅਸੀਂ ਕਿਹੋ ਜਿਹਾ ਕੰਮ ਕਰੀਏ, ਅਤੇ ਜੇ ਵਾਕਈ ਚੰਗੀ ਲੱਗ ਗਈ ਫਿਰ ਤੁਸੀਂ ਬਾਕੀਆਂ ਨੂੰ ਵੀ ਦੱਸਿਓ ਅਤੇ ਸ਼ਾਇਦ ਪਾਰ ਉਤਾਰੇ ਹੋ ਜਾਣ।
ਅੱਛਾ, ਮੈਂ ਨਾ ਜਾਂਦੇ ਜਾਂਦੇ ਇੱਥੇ ਕਮੈਂਟਸ ਜ਼ਰੂਰ ਪੜ੍ਹ ਕੇ ਸੁਣਾਉਂਗੀ, ਕਿਉਂਕਿ ਮੈਂ ਤੁਹਾਡੇ ਟ੍ਰੇਲਰ ਦੇ ਕਮੈਂਟਸ ਦੇਖੇ ਸੀ। ਦੋ ਚਾਰ ਕਮੈਂਟਸ ਹੈ ਜਿਸ ਦੇ ਵਿੱਚ ਇੱਕ ਸ਼ਖਸ ਹੈ, ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਪੰਜਾਬੀ ਫਿਲਮਾਂ 'ਚ ਇਹ ਨਿਵੇਕਲੀ ਕਿਸਮ ਦੀ ਪਹਿਲ ਹੈ, ਇਹ ਇਹੋ ਜਿਹੀ ਸਰਤਾਜ ਸਾਹਿਬ ਤੋਂ ਹੀ ਉਮੀਦ ਕੀਤੀ ਜਾ ਸਕਦੀ ਹੈ।
ਅੱਛਾ ਜੀ।
ਇੱਕ ਹੋਰ ਸ਼ਖਸ ਹੈ, ਉਹਨਾਂ ਦਾ ਨਾਮ ਪ੍ਰਭ ਕੌਰ ਆ, ਉਹਨਾਂ ਨੇ ਲਿਖਿਆ ਵੀ ਇਸ ਸੋਚ ਉੱਤੇ ਆਧਾਰਿਤ ਮੂਵੀ ਦੀ ਤਾਂ ਸਮਾਜ ਨੂੰ ਲੋੜ ਹੈ, ਬਹੁਤ ਵਧੀਆ ਕਨਸੈਪਟ ਹੈ। ਇੱਕ ਸ਼ਖਸ ਲਿਖਦੇ ਨੇ, ਅੱਜ ਦੇ ਸਮੇਂ ਵਿੱਚ ਜਦੋਂ ਪੜ੍ਹਾਈ ਦੇ ਇੰਨੇ ਸਾਧਨ ਹੋਣ ਵਜੋਂ ਵੀ ਸਕੂਲ ਵਿੱਚ ਇਹ ਨਹੀਂ ਦੱਸਿਆ ਜਾਂਦਾ ਤੇ ਸਿਖਾਇਆ ਨਹੀਂ ਜਾਂਦਾ ਕਿ ਇੱਕ ਇਨਸਾਨ ਕਿਵੇਂ ਬਣਨਾ ਹੈ, ਬਸ ਉਸਨੂੰ ਇਹ ਦੱਸਦੇ ਕਿ ਨੰਬਰ ਕਿਵੇਂ ਜ਼ਿਆਦਾ ਲੈ ਕੇ ਆਉਣੇ ਆ, ਕਿ ਇਹ ਸਾਡੀ ਸੋਚ ਬਸ ਐਗਜ਼ਾਮ ਤੱਕ ਸੀਮਿਤ ਰਹਿ ਗਈ ਹੈ। ਸਾਨੂੰ ਇਸ ਤਰ੍ਹਾਂ ਦੀ ਮੂਵੀ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ ਤਾਂ ਕਿ ਅਸੀਂ ਅਸਲੀ ਐਜੂਕੇਸ਼ਨ ਦਾ ਸੁਨੇਹਾ ਹਰ ਜਗ੍ਹਾ ਪਹੁੰਚਾ ਸਕੀਏ। ਇੱਕ ਸ਼ਖਸ ਦੇ ਵੱਲੋਂ ਲਿਖਿਆ ਗਿਆ, ਸ਼ੁਕਰ ਹੈ ਰੱਬ ਦਾ ਕਿਸੇ ਨੇ ਇਹ ਕੰਸੈਪਟ ਚੱਕਿਆ, ਸਭ ਨੂੰ ਮਿਲ ਕੇ ਇਹ ਮੂਵੀ ਹਿੱਟ ਕਰਨੀ ਚਾਹੀਦੀ ਹੈ। ਸੋ ਕੀ ਕਹਿਣਾ ਚਾਹੋਗੇ? ਪਹਿਲੇ ਤੇ ਬਹੁਤ ਪਿਆਰ ਮਿਲ ਰਿਹਾ ਹੈ।
ਵਾਹ, ਬਹੁਤ ਬਹੁਤ ਮਿਹਰਬਾਨੀ ਜੀ ਜਿੰਨਾ ਵੀ ਤੁਸੀਂ ਲਿਖਿਆ। ਮੈਂ ਸੋਸ਼ਲ ਮੀਡੀਆ 'ਤੇ ਇੰਨਾ ਜ਼ਿਆਦਾ ਨਹੀਂ ਹੁੰਦਾ, ਅਤੇ ਵੈਸੇ ਮੰਨਣ ਵਾਲੀ ਤਾਂ ਗੱਲ ਨਹੀਂ ਹੈਗੀ। ਅਸੀਂ ਗਾਣਾ ਜਦੋਂ ਬਣਦਾ ਹੈ ਜੀ, ਮੈਂ 1000% ਉਹ 'ਚ ਹੁੰਦਾ, ਫਿਲਮ ਜਦੋਂ ਬਣਦੀ ਹੈ, ਪਰ ਜਦੋਂ ਪਬਲਿਸ਼ ਹੋ ਜਾਂਦਾ ਤਾਂ ਉਹ ਮੈਨੂੰ ਲੱਗਦਾ ਕਿ ਹੁਣ ਲੋਕਾਂ ਦਾ ਹੋ ਗਿਆ। ਅਤੇ ਮੈਂ ਕਦੀ ਜ਼ਿੰਦਗੀ 'ਚ ਚੈੱਕ ਹੀ ਨਹੀਂ ਕੀਤਾ ਜੀ, ਜੈਨੂਅਨਲੀ। ਮੈਂ ਕਈ ਵਾਰੀ 10-10 ਸਾਲ ਬਾਅਦ ਆਪਣਾ ਗਾਣਾ ਸੁਣਦਾ ਗੱਡੀ 'ਚ, ਉਹ ਵੀ ਕਿਸੇ ਨੇ ਲਾਇਆ ਹੁੰਦਾ ਤਾਂ। ਅਤੇ ਹਾਂਜੀ,
ਇਸ ਦੀ ਵਜ੍ਹਾ?
ਪਤਾ ਨਹੀਂ, ਮੈਨੂੰ ਲੱਗਦਾ ਕਿ ਜੋ ਮੈਂ ਕਰਨਾ ਸੀ ਮੈਂ ਤਾਂ ਕਰ ਦਿੱਤਾ ਹੈ ਨਾ। ਹੁਣ ਉਹਨੂੰ ਚੰਗਾ ਲੱਗੂਗਾ ਜ਼ਰੂਰ ਦੇਖ ਸੁਣ ਲੈਣਗੇ, ਨਹੀਂ ਲੱਗੂਗਾ ਮੈਂ ਕੁਛ ਹੋਰ ਕੋਸ਼ਿਸ਼ ਕਰੂੰਗਾ। ਮੈਂ ਤਾਂ ਇੰਨਾ ਹੀ ਕਰ ਸਕਦਾ। ਬਾਕੀ ਜਿਹੜੀਆਂ ਟੀਮਸ ਨੇ ਇਸ ਚੀਜ਼ ਦੀਆਂ, ਉਹ ਆਪਣਾ ਆਪਣਾ ਕੰਮ ਕਰਦੀਆਂ ਨੇ। ਮੇਰਾ ਕੰਮ ਹੈ ਕ੍ਰੀਏਸ਼ਨ ਕਰਨਾ, ਸਿਰਜਣਾ ਕਰਨਾ, ਕਿਸੇ ਚੀਜ਼ ਨੂੰ ਸੁਨੱਖਾ ਸੋਹਣਾ ਬਣਾਉਣਾ, ਪੇਸ਼ ਕਰਨਾ। ਉਸ ਤੋਂ ਬਾਅਦ ਉਹਨਾਂ ਦੀ ਕਚਹਿਰੀ ਹੈ ਜੀ, ਉਹ ਦਰਕਾਰ ਵੀ ਕਰ ਸਕਦੇ ਆ, ਉਹ ਨਿਹਾਰ ਵੀ ਸਕਦੇ ਆ, ਉਹ ਪਿਆਰ ਵੀ ਸਕਦੇ ਆ। ਸੋ।
ਤੁਹਾਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ, ਈਵਨ ਮੇਰੇ ਘਰ 'ਚ ਵੀ ਤੁਹਾਨੂੰ ਬਹੁਤ ਜ਼ਿਆਦਾ ਸੁਣਦੇ ਆ। ਸੋ ਬਹੁਤ ਬਹੁਤ ਸ਼ੁਕਰੀਆ ਕੀਮਤੀ ਸਮਾਂ ਦੇਣ ਦੇ ਲਈ ਤੇ ਧੰਨਵਾਦ ਤੁਹਾਡਾ।